ਫੇਰ ਤੁਹਾਨੂੰ ਇੱਕ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਹਾਂ, ਲੋਕਾਂ ਦੇ ਦਿਲਾਂ ਦੇ ਵਿੱਚ ਹਲੇ ਵੀ ਡਰ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੇ ਆਪਣੀ ਛੱਤਾਂ ਉੱਤੇ ਜਿਹੜਾ ਹੈਗਾ ਸਮਾਨ ਜਿਹੜਾ ਹੈਗਾ ਉਹ ਰੱਖਣਾ ਸ਼ੁਰੂ ਕਰ ਦਿੱਤਾ ਹੈਗਾ, ਕਿਉਂਕਿ ਪਿੱਛੇ ਬਰਸਾਤ ਜ਼ਿਆਦਾ ਹੋ ਰਹੀ ਹੈਗੀ ਹੈ। ਉਸ ਤੇ ਡਰ ਦੇ ਮਾਰੇ ਕਦੋਂ ਲੋਕਾਂ ਦੀ ਸੁਣਵਾਈ ਹੋਊਗੀ, ਕਦੋਂ ਲੋਕਾਂ ਨੂੰ ਜਿਹੜਾ ਹੈਗਾ ਇਨਸਾਫ ਮਿਲੂਗਾ।
ABP ਸਾਂਝਾ ਦੀ ਖਬਰ ਦਾ ਅਸਰ ਹੋਇਆ ਹੈ। Patiala ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਨਗਰ ਨਿਗਮ ਕਮਿਸ਼ਨਰ ਤੇ ਪ੍ਰਸ਼ਾਸਨਿਕ ਅਧਿਕਾਰੀ ਅੱਜ ਅਰਾਈਮਾਜਰਾ ਦੇ ਨੇੜੇ ਵੱਡੀ ਨਦੀ ਦੇ ਪੁਲ ਦੇ ਕੋਲ ਸਨੌਰ ਰੋਡ ਤੇ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲਿਆ। ਦਰਅਸਲ ਵੱਡੀ ਨਦੀ ਦੇ ਆਸ-ਪਾਸ ਦੇ ਇਲਾਕੇ ਪਿਛਲੇ ਸਾਲ ਹੜ੍ਹਾਂ ਦੀ ਮਾਰ ਹੇਠ ਆਏ ਸਨ ਤੇ ਇਸ ਸਾਲ ਵੀ ਨਦੀ ਦੇ ਵਿੱਚ ਸਫਾਈ ਨਾ ਹੋਣ ਦੇ ਚੱਲਦਿਆਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ ਕਿ ਜੇਕਰ ਇਸ ਵਾਰ ਵੀ ਵੱਡੀ ਨਦੀ ਦੇ ਵਿੱਚ ਵੱਧ ਪਾਣੀ ਆਉਂਦਾ ਹੈ ਜਾਂ ਹੜ੍ਹ ਆਉਂਦੇ ਨੇ ਤਾਂ ਉਹਨਾਂ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਅਜਿਹੀ ਚਿੰਤਾ ਦੇ ਚੱਲਦਿਆਂ ਲੋਕਾਂ ਦੇ ਵੱਲੋਂ ਆਪਣਾ ਘਰੇਲੂ ਸਮਾਨ ਛੱਤਾਂ ਤੇ ਚੜਾਇਆ ਗਿਆ ਸੀ। ਲੋਕਾਂ ਦੀ ਇਸ ਮੁਸ਼ਕਿਲ ਤੇ ਇਸ ਦਿੱਕਤ ਦੀ ਖਬਰ ਨੂੰ ABP ਸਾਂਝਾ ਨੇ ਨਸ਼ਰ ਕੀਤਾ ਸੀ, ਜਿਸ ਦਾ ਅਸਰ ਹੋਇਆ ਤੇ ਅੱਜ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵੱਡੀ ਨਦੀ ਤੇ ਇਲਾਕੇ ਦਾ ਜਾਇਜ਼ਾ ਲੈਣ ਪਹੁੰਚੇ, ਜਿੱਥੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਵੱਡੀ ਨਦੀ ਦੇ ਵਿੱਚ ਸਫਾਈ ਦਾ ਕੰਮ ਜਾਰੀ ਹੈ ਤੇ ਲੋਕਾਂ ਨੂੰ ਕਿਸੇ ਵੀ ਗੱਲ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ।
ਮੈਂ ਪਹਿਲਾਂ ਜਿਵੇਂ ਦੱਸਿਆ ਕਿ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਥਾਵਾਂ ਤੋਂ ਅਸੀਂ ਸਫਾਈ ਕਰਦੇ ਆ ਰਹੇ ਸੀ। ਮਿਡ ਸੈਕਸ਼ਨ ਜਿਹੜਾ ਹੈ ਸਾਡਾ ਸ਼ਹਿਰ ਦਾ ਇਹ ਪੈਂਦਾ ਹੈ ਤੇ ਹੁਣ ਇੱਥੇ ਤੱਕ ਮਸ਼ੀਨਰੀ ਪਹੁੰਚ ਚੁੱਕੀ ਹੈ ਔਰ 3-4 ਦਿਨਾਂ ਦੇ ਵਿੱਚ ਵਿੱਚ ਅਸੀਂ ਲੋਂਗਰ ਰੀਚ ਵਾਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨਜ਼, ਜਿਹੜੀਆਂ ਹੈਵੀ ਮਸ਼ੀਨਜ਼ ਨੇ, ਉਹ ਵੀ ਸਾਡੀਆਂ ਕੰਮ ਕਰ ਰਹੀਆਂ ਨੇ। ਉਹ ਸਾਰੀਆਂ ਕੱਲ੍ਹ ਪਰਸੋਂ ਇੱਥੇ ਆ ਜਾਣਗੀਆਂ ਤੇ ਹਫਤੇ ਦੇ ਵਿੱਚ ਵਿੱਚ ਅਸੀਂ ਇਹਨੂੰ ਕਲੀਅਰ ਕਰ ਦਾਂਗੇ। ਲੋ ਲਾਈਂਗ ਏਰੀਆ ਹੈ ਜੀ ਤੇ ਬਾਰਿਸ਼ ਦਾ ਪਾਣੀ ਨਾਲ ਤਾਂ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੁੰਦਾ ਜਦੋਂ ਪਾਣੀ ਪਿੱਛੋਂ ਆਉਂਦਾ। ਜਦੋਂ ਪਿੱਛੋਂ ਪਾਣੀ ਆ ਰਿਹਾ, ਉਹਨੇ ਪੈਸੇਜ, ਉਹਨੇ ਰਾਹ ਬਣਾਉਣਾ ਆਪਣਾ, ਤੇ ਲੋ ਲਾਈਂਗ ਏਰੀਆ ਦੇ ਵਿੱਚ ਨੈਚੁਰਲ ਹੈਗਾ ਕਿ ਜਿਹੜਾ ਹੈਗਾ ਪਾਣੀ ਅਕੂਮੂਲੇਟ ਹੋ ਜਾਂਦਾ। ਤੁਸੀਂ ਦੇਖਿਆ ਪਿਛਲੇ ਸਾਲ ਵੀ ਹੜ੍ਹ ਜਿਹੜਾ ਹੈ ਉਹ ਇੱਧਰਲੇ ਬਾਹਰਲੇ ਆਊਟਰ ਏਰੀਆਜ਼ ਦੇ ਵਿੱਚ ਰਿਹਾ, ਸ਼ਹਿਰ ਸਾਡਾ ਬਾਈ ਐਂਡ ਲਾਰਜ ਕਲੀਅਰ ਰਿਹਾ। ਉਹ ਕਿਉਂ ਰਿਹਾ? ਕਿਉਂਕਿ ਅੰਦਰ ਡਰੇਨੇਜ ਦੀ ਸਫਾਈ ਹੋ ਚੁੱਕੀ ਸੀ, ਅੰਦਰ ਸਾਰਾ ਪਾਣੀ, ਬਰਸਾਤੀ ਪਾਣੀ ਥੋੜ੍ਹੀ ਦੇਰ ਰੁਕਦਾ ਸੀ, ਨਿਕਲ ਜਾਂਦਾ ਸੀ। ਇਹ ਤਾਂ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲ੍ਹਦੇ ਨੇ ਤਾਂ ਫਿਰ ਪਾਣੀ ਨੈਚੁਰਲੀ ਭਰ ਜਾਂਦਾ ਜੀ। ਪ੍ਰੀਕਾਸ਼ਨਰੀ ਜਿਹੜਾ ਲੋਕਾਂ ਨੇ ਸਟੈਪਸ ਚੱਕੇ ਨੇ, ਸੁਭਾਵਿਕ ਹੈ ਕਿ ਲੋਕਾਂ ਦੇ ਵਿੱਚ ਸਹਿਮ ਹੈ, ਡਰ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਹੈ, ਜਿਹੜਾ ਕਹਿੰਦੇ ਚਾਹ ਦਾ ਸੜਿਆ ਹੁੰਦਾ ਤਾਂ ਲੱਸੀ ਵੀ ਫੂਕ ਮਾਰ ਕੇ ਪੀਂਦਾ, ਸੋ ਉਹ ਗੱਲ ਹੈਗੀ ਹੈ, ਪਰ ਘਬਰਾਉਣ ਦੀ ਲੋੜ ਨਹੀਂ। ਜਿਵੇਂ ਪਿਛਲੇ ਸਾਲ ਮੈਂ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਇਹੋ ਜਿਹੀ ਸਿਚੁਏਸ਼ਨ ਆਵੇ ਹੀ ਨਾ, ਤੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਹੈ, ਉਹਨਾਂ ਦਾ MLA, ਉਹਨਾਂ ਦਾ ਬੱਚਾ ਭਰਾ ਉਹਨਾਂ ਦੇ ਨਾਲ ਹੈ ਜੀ। ਜਿਵੇਂ ਪਿਛਲੇ ਸਾਲ ਅਸੀਂ ਰਹੇ ਹਾਂ, ਇੱਕ ਲੱਤ 'ਤੇ ਖੜ੍ਹੇ ਰਹੇ ਹਾਂ, ਇੱਥੇ ਪਹਿਰਾ ਦਿੱਤਾ, ਦੇਵਾਂਗੇ, ਪਰ ਉਹ ਨੌਬਤ ਹੀ ਨਾ ਆਵੇ, ਉਹਦੇ ਕਰਕੇ ਅਸੀਂ ਸਾਰੇ ਸਟੈਪਸ ਚੱਕ ਰਹੇ ਹਾਂ।
ਸਰ, ਮੌਨਸੂਨ ਸ਼ੁਰੂ ਹੋ ਚੁੱਕਿਆ ਹੈ, ਲੱਗਦਾ ਹੈ ਕਿ ਆਪਾਂ ਨੂੰ ਦੇਰੀ ਹੋ ਗਈ ਹੈ?
ਨਹੀਂ, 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 ਮੈਂ ਤੁਹਾਨੂੰ ਕੀ ਕਿਹਾ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਅਸੀਂ।
ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਜੀ।
ਕੰਮ ਤਾਂ ਸਾਡਾ ਚੱਲ ਰਿਹਾ ਜੀ, ਪਹਿਲਾਂ ਦਾ ਚੱਲ ਰਿਹਾ, ਕੰਮ ਵੀ ਬਹੁਤ ਐਕਸਟੈਂਸਿਵ ਹੈ। ਦੇਖੋ ਪਿਛਲੀ ਵਾਰ ਨੁਕਸਾਨ ਜਿਹੜਾ ਹੋਇਆ, ਜਿਹੜੀਆਂ ਸਾਈਡਾਂ ਨੇ ਰੁੜ ਗਈਆਂ। ਹੁਣ ਤੁਸੀਂ ਦੇਖ ਸਕਦੇ ਹੋ ਵੀ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲੇ ਸ਼ਹਿਰ ਵਾਸਤੇ, ਸਿਟੀ ਮੇਰੇ ਕਨਸਟੀਚੁਐਂਸੀ ਵਾਸਤੇ 1600 ਸੈਂਡ ਬੈਗਸ ਆਏ ਨੇ ਜੀ, ਉਹ ਵੀ ਸਾਡੇ ਕੋਲ ਆ ਗਏ। ਕੰਟਰੋਲ ਰੂਮ, ਵਾਰ ਰੂਮ ਬਣਾ ਦਿੱਤਾ ਕਮਿਸ਼ਨਰ ਸਾਹਿਬ ਨੇ।
ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਚੁੱਕੇ ਨੇ। ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਡਰੇਨੇਜ ਡਿਪਾਰਟਮੈਂਟ ਜਿਹੜਾ ਹੈਗਾ, ਉਹ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਵੱਡੀ ਨਦੀ ਤੇ ਛੋਟੀ ਨਦੀ ਦਾ ਵੀ ਕੰਮ ਕਰਾ ਰਹੇ ਹਾਂ। ਤਾਂ ਇਹੋ ਜਿਹੀ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ ਜੀ, everything is under control.
ਇੱਕ ਬੂਟੀ ਬੜੀ ਜੰਮੀ ਹੋਈ ਹੈ, ਲੋਕ ਕਹਿ ਰਹੇ ਨੇ, ਕਹਿੰਦੇ ਬੂਟੀ ਕੱਢੀ ਜਾਵੇ, ਕੀ ਲੱਗਦਾ ਸ਼ਾਮ ਤੱਕ ਹੋ ਜਾਊਗਾ ਇਹ ਕੰਮ ਪੂਰਾ?
ਉਹੀ ਕੱਢ ਰਹੇ ਸਰ, ਤੁਸੀਂ ਦੇਖੋ ਉਹੀ ਕੱਢ ਰਹੇ ਜੀ। ਇਹਨੂੰ ਇੱਕ ਹਫ਼ਤਾ ਲੱਗੇਗਾ ਸਰ। ਵੱਡੀਆਂ ਮਸ਼ੀਨਸ ਵੀ ਉਹ ਚਾਰ ਅਸੀਂ ਜਿਹੜੀਆਂ ਹੈ ਜੀਸੀਬੀਜ਼ ਦੇ ਪੋਕ ਲਾਈਨ ਜਿਹੜੀਆਂ ਇੱਥੇ ਲੱਗਣਗੀਆਂ ਸ਼ਹਿਰ ਦੇ ਵਿੱਚ, ਹਫ਼ਤੇ ਦੇ ਵਿੱਚ ਵਿੱਚ ਕੰਮ ਹੋ ਜਾਏਗਾ।
ਸਰ, ਬਰਸਾਤ ਨਾਲ ਤਾਂ ਨਹੀਂ ਫਰਕ ਪੈਂਦਾ, ਬਟ ਜਿਹੜਾ ਪਿੱਛੇ ਪਾਣੀ ਆ ਰਿਹਾ ਉਹਦੇ ਨਾਲ ਜਿਹੜਾ ਇਫੈਕਟ ਪੈਂਦਾ ਹੈਗਾ, ਉਹ ਕਿਸ ਤਰ੍ਹਾਂ ਦੇਖਦੇ ਹੋ?
ਯੈਸ ਜੀ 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 ਸਰ, ਦੇਖੋ ਪਿਛਲੀ ਵਾਰ ਤਾਂ ਹਿਮਾਚਲ ਤੋਂ ਪਾਣੀ ਸਾਰਾ ਜਿਹੜਾ ਹੈ ਅੱਗੇ ਤੱਕ ਗਿਆ ਜੀ।
ਉਹਨੂੰ ਨਜਿੱਠਣ ਦੇ ਲਈ ਕੋਈ ਪ੍ਰਬੰਧ ਕੀਤੇ ਨੇ, ਕੋਈ
ਕਿੰਨਾ ਪਹਾੜਾਂ ਦੇ ਵਿੱਚ ਕਿੰਨੀ ਬਰਸਾਤ ਹੋਈ ਹੈ, ਰੋਪੜ, ਮੋਹਾਲੀ, ਚੰਡੀਗੜ੍ਹ ਸਾਰਾ ਇਨੰਡੇਟਡ ਸੀਗਾ। ਸੋ ਉਹ ਚੀਜ਼ ਪਰਮਾਤਮਾ ਦੇ ਤਾਂ ਹੁਣ ਤੁਹਾਡੇ ਮੇਰੇ ਹੱਥ ਦਾ ਵੱਸ ਹੈ ਨਹੀਂ ਜੀ, ਇਹ ਤਾਂ ਪ੍ਰਕੋਪੀ ਹੈ ਕੁਦਰਤੀ। ਇੰਨੀ ਬਰਸਾਤ ਨਾ ਹੋਵੇ, ਕੰਟਰੋਲ 'ਚ ਰਵੇ ਜੀ।
ਐਮਐਲਏ ਸਾਹਿਬ, ਇੱਕ ਲੋਕਾਂ ਦੇ ਮਨਾਂ ਦੇ ਵਿੱਚ।
ਹਾਂ ਸਰ, ਤੁਹਾਨੂੰ ਦੱਸ ਰਿਹਾ ਜੀ। ਅੱਛਾ, ਲੌਂਗ ਟਰਮ ਜਿਹੜੀਆਂ ਗੱਲਾਂ ਨੇ, ਜਿਹੜੀਆਂ ਲੌਂਗ ਟਰਮ ਅਸੀਂ ਚਾਹੁੰਦੇ ਹਾਂ ਹੱਲ ਨੇ, ਉਹ ਆਰਟੀਫਿਸ਼ੀਅਲ ਲੇਕਸ ਦੇ ਨੇ। ਸਰਕਾਰ ਉਸ 'ਤੇ ਵੀ ਕੰਮ ਕਰ ਰਹੀ ਹੈ ਜੀ, ਉਹ ਵੀ ਬਣਾਵਾਂਗੇ।